ਕਾਰ
ਸਿੱਧੂ ਦੀ ਆਡਿਉ ਵਾਇਰਲ ਹੋਈ ਆ, ਉਹਨਾਂ ਦੇ ਜਿਹੜੀ ਕਾਫੀ ਔਰਤਾਂ ਪ੍ਰਤੀ ਤੇ
ਮਹਿਲਾਵਾਂ ਨੂੰ,
ਨਰੇਸ਼ ਥੋੜਾ
ਜਿਹੜੇ ਭਾਈਚਾਰਿਆਂ ਪ੍ਰਤੀ ਵੀ ਆਪੱਤੀਜਨਕ
ਨਹੀਂ, ਵੈਸੇ ਮੈਂ ਦੇਖੋ ਇਹ ਆਡੀਓ ਕੋਈ ਸੁਣੀ ਨਹੀਂ ਹੈਗੀ ਹਲੇ, ਇਹ ਮੈਨੂੰ ਤੁਹਾਡੇ ਤੋਂ ਪਤਾ ਲੱਗ ਰਿਹਾ।
ਔਰਤਾਂ ਬਾਰੇ ਕਾਫੀ।
ਨਹੀਂ, ਇਹ ਤਾਂ ਬਹੁਤ ਵੱਡੇ ਪੱਧਰ ਤੇ ਵਧਦੀ, ਸੁਣੀ ਨਹੀਂ ਤੁਸੀਂ?
ਨਹੀਂ, ਮੈਂ ਸੁਣੀ।
ਤੁਸੀਂ ਕੀ ਮੰਨਦੇ ਹੋ ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰੀ ਜਿਹੜੀ ਸੱਚ ਬੋਲਣ ਵਾਲਾ ਤੇ ਉਹ ਕੀ ਕੀ ਕਹਿਣਾ ਚਾਹੋਗੇ? ਤੁਹਾਡਾ ਕੀ ਸਪਸ਼ਟੀਕਰਨ ਇਹਦੇ ਵਿੱਚ, ਮਤਲਬ ਕੀ ਪਰਿਕਰਮਾ ਹੈਗੀ ਹੈ ਤੁਹਾਡੀ ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰਾਂ ਤੇ?
ਹੂੰ
ਪਹਿਲਾਂ ਪਾਰਟੀਆਂ ਕਰਦੀਆਂ ਸੀ ਜਿਹੜੀਆਂ ਹੈਗੀਆਂ ਸੀ ਰਵਾਇਤੀ, ਤੁਹਾਡੀ ਪਾਰਟੀ ਤਾਂ ਵਧੀਆ ਸੀ, ਕਹਿੰਦੇ ਸੀ ਸੱਚੀ ਪਾਰਟੀ ਤੇ ਇਹ ਇਹਦਾ ਸੱਚ ਬੋਲਣ ਵਾਲੇ, ਸੱਚ ਬੋਲਣ ਕਿਵੇਂ ਸਮਝਦੇ ਮਨਿੰਦਰ ਤੇ ਪਰਚਾ ਹੋਇਆ ਮੈਡਮ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਪਾਰਟੀ ਇਹਦੇ ਚ ਦੇਖੋ ਮੈਂ ਇਹ ਗੱਲ ਕਹੂੰਗੀ ਕਿ ਪਾਰਟੀ ਅੱਜ ਵੀ ਵਧੀਆ ਹੀ ਆ, ਅੱਜ ਵੀ ਵਧੀਆ ਹੀ ਆ ਪਾਰਟੀ। ਪਾਰਟੀ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਹਨਾ ਕਿ ਕਿਸੇ ਸਿਰੇ ਤੋਂ ਪਾਰਟੀ ਨੂੰ ਨਕਾਰ ਦਈਏ ਕਿ ਪਾਰਟੀ ਰੋਂਗ ਕਰ ਰਹੀ ਆ। ਪਾਰਟੀ ਨੇ ਜੋ ਚੰਗਾ ਕੀਤਾ ਹੈ, ਜੋ ਅਛਾਈਆਂ ਨੇ, ਉਹ ਤਾਂ ਸਰਕਾਰ ਦੀਆਂ ਦੇਖੋ ਨਾਲ ਨਾਲ ਹੀ ਨੇ। ਇਹ ਇਹਨੂੰ ਆਪਾਂ ਇਹ ਨਹੀਂ ਕਰ ਸਕਦੇ, ਡਿਨਾਈ ਨਹੀਂ ਕਰ ਸਕਦੇ।
ਤੁਸੀਂ ਕਿਹਾ ਪਤਾ ਨਹੀਂ, ਉਹਨਾਂ ਨੇ ਉਹਨਾਂ ਨੇ ਤੁਹਾਡੇ ਤੁਹਾਡੇ ਬੰਦੀ ਦੀ ਵੀ ਪਾਰਟੀ 'ਚ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਇੱਕ ਦਿੱਲੀ ਧੜਾ ਤੇ ਇੱਕ ਪੰਜਾਬ ਦਾ ਧੜਾ, ਮੇਰੀ ਦੋਨਾਂ ਧੜਿਆਂ ਨਾਲ।
ਮੈਮ ਥੋੜਾ ਜਿਹਾ।
ਨਹੀਂ, ਐਸਾ ਕੁਝ ਨਹੀਂ ਹੈ। ਇਹ ਤਾਂ ਅਕਸਰ ਹੁੰਦਾ ਰਹਿੰਦਾ ਜਦੋਂ ਕੋਈ ਵੀ ਪਾਰਟੀ ਜਿਹੜੀ ਆ ਜਿਹਦਾ ਧੁਰਾ ਆਬਵੀਅਸ ਸੀ ਗੱਲ ਆ ਦਿੱਲੀ ਤੋਂ ਆ, ਉੱਥੇ ਅਕਸਰ ਇਹ ਗੱਲਾਂ ਚੱਲਦੀਆਂ ਨੇ ਕਿ ਬਈ ਇੱਕ ਪੰਜਾਬ ਦਾ ਧੜਾ ਤੇ ਇੱਕ ਦਿੱਲੀ ਦਾ ਧੜਾ, ਜਿਹੜੀ ਇੱਕ ਨੈਸ਼ਨਲ ਪਾਰਟੀ ਹੈ, ਇਹ ਗੱਲਾਂ ਤਾਂ ਬਣੀਆਂ ਆਈਆਂ ਨੇ। ਸੋ ਇਹੋ ਜਿਹਾ ਕੁਝ ਨਹੀਂ ਆ। ਇਹ ਵੀ ਕਲੀਅਰ ਹੁੰਦਾ ਆ ਕਿ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਬੈਠੇ ਨੇ ਉੱਥੋਂ ਹੀ ਸਾਨੂੰ ਡਾਇਰੈਕਸ਼ਨਸ, ਆਬਵੀਅਸ ਜੀ ਗੱਲ ਆ, ਅਸੀਂ ਉੱਥੋਂ ਹੀ ਲਵਾਂਗੇ ਤੇ ਉਹਨਾਂ ਨੂੰ ਨਾਲ ਲੈ ਕੇ ਸਾਰੇ ਇਕੱਠੇ ਹੋ ਕੇ ਤੁਰਾਂਗੇ। ਸੋ ਇਹ ਤਾਂ ਇੱਕ ਗੱਲ ਨਿਕਲ ਕੇ ਆਉਂਦੀ ਆ ਵੀ ਦੋ ਧੜੇ ਨੇ, ਇੱਕ ਦਿੱਲੀ ਹੈ ਇੱਕ ਪੰਜਾਬ ਆ। ਅੱਜ ਤੱਕ ਨੈਸ਼ਨਲ ਪਾਰਟੀ ਮੈਨੂੰ ਤੁਸੀਂ ਦੱਸ ਦਿਓ ਕਿਹੜੀ ਆ,
ਨਹੀਂ, MLA ਦਾ ਕਹਿਣਾ ਇਹ ਗੱਲ ਕੋਈ ਜਾਇਜ਼ ਲੱਗਦੀ ਹੈ ਕਿ MLA ਵੱਲੋਂ ਇਹ ਗੱਲ ਕਹਿਣਾ ਆਡੀਓ ਜਿਹੜੀ ਵਾਇਰਲ ਹੋਈ ਉਹਦੇ ਤੁਸੀਂ
ਕਿਹੜੇ MLA ਨੇ ਕੀ ਮੈਨੂੰ ਦੱਸੋ। ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਮੈਂ ਆਡੀਓ ਸੁਣੀ ਨਹੀਂ।
ਜੇ ਮੈਮ
ਚਲੋ ਮੀਡੀਆ ਵੱਲੋਂ
ਜੇ ਤੁਸੀਂ ਸੁਣੋਗੇ ਆਡੀਓ, ਉਹਦੇ ਵਿੱਚ ਮਹਿਲਾਵਾਂ ਨੂੰ
ਬਲਕਾਰ ਨੇ ਕਿਹਾ, ਬਲਕਾਰ ਸਿੱਧੂ ਨੇ ਕਿਹਾ।
ਬੀਬਾ ਜੀ
ਚਲੋ ਮੈਂ ਸੁਣ ਲੂੰਗੀ, ਸੁਣ ਕੇ ਫਿਰ ਤੁਹਾਨੂੰ ਉਹਦਾ ਪ੍ਰਤੀਕਰਮ।
ਤੇ ਸਪੀਕਰ ਸਾਹਿਬ ਕਾਰਵਾਈ ਦੀ ਮੰਗ ਕਾਰਵਾਈ ਦੀ ਮੰਗ
ਬਾਈ ਮੈਨੂੰ ਸੁਣ ਤਾਂ ਲੈਣ ਦੇ,
ਇਹ ਮੀਡੀਆ ਵੱਲੋਂ
ਬੀਬਾ ਜੀ ਬੀਬਾ ਜੀ ਅੱਜ
ਸੁਣ ਕੇ।
ਪ੍ਰਦਰਸ਼ਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਵੱਲੋਂ ਪੰਜਾਬ ਦੇ ਸਾਰੇ ਐਸਐਸਪੀ ਡੀਸੀ ਨੂੰ ਮੀਟਿੰਗ ਬੁਲਾਈ ਗਈ ਨਸ਼ੇ ਖਿਲਾਫ, ਤੇ ਮੌਜੂਦਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਾਂਗਰਸ ਤੇ ਅਕਾਲੀ ਦਲ ਦੇ ਦਾ ਸਾਹਮਣਾ ਬਹੁਤ ਔਖਾ ਹੋਵੇਗਾ, ਦੋ ਸਾਲ ਦਾ ਸਮਾਂ ਸਾਡੇ ਕੋਲ ਹੈਗਾ, ਅਫਸਰ ਡਿਊਟੀ ਲਈ ਹੈ ਕਿਸ ਤਰ੍ਹਾਂ।
ਹਾਂ, ਨਹੀਂ, ਇਹ ਦੇਖੋ ਬਹੁਤ ਸ਼ਲਾਘਾਯੋਗ ਕਦਮ ਅੱਜ ਸੀਐਮ ਸਾਹਿਬ ਨੇ ਮੀਟਿੰਗ ਬੁਲਾਈ ਹੈ ਸਾਰੇ ਐਸਐਸਪੀ ਦੀ, ਡੀਸੀਜ਼ ਦੀ, ਤੇ ਕਿਉਂਕਿ ਪੰਜਾਬ ਵੀ ਆਫ ਕੋਰਸ ਪੰਜਾਬ ਦਾ ਧਰਾਤਲ ਵੀ ਇਹੀ ਚਾਹੁੰਦਾ ਵੀ ਅਸੀਂ ਨਸ਼ਿਆਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਕੰਟਰੋਲ ਕਰੀਏ, ਇਹਨਾਂ ਨੂੰ ਇੱਥੋਂ ਪੰਜਾਬ ਚੋਂ ਖਤਮ ਕਰੀਏ। ਪੰਜਾਬ ਦਾ ਹਰ ਬੇਸ ਇਹ ਚਾਹੁੰਦਾ ਹੈ। ਤੇ ਆਮ ਆਦਮੀ ਪਾਰਟੀ, ਦੇਖੋ ਮੈਂ ਇੱਕ ਗੱਲ ਅਕਸਰ ਬੋਲਦੀ ਹੁੰਦੀ ਹਾਂ ਵੀ ਕਈ ਚੀਜ਼ਾਂ ਨੂੰ ਲੈ ਕੇ ਹੋ ਸਕਦਾ ਕਿ ਸਰਕਾਰ ਨੂੰ ਸਮਾਂ ਲੱਗ ਗਿਆ ਹੋਵੇ, ਸਰਕਾਰ ਨੂੰ ਟਾਈਮ ਲੱਗ ਗਿਆ ਹੋਵੇ, ਸਰਕਾਰ ਲੇਟ ਹੋ ਗਈ ਹੋਵੇ, ਪਰ ਸਰਕਾਰ ਦੀ ਇੰਟੈਂਸ਼ਨ, ਸਰਕਾਰ ਦੀ ਫਿਤਰਤ, ਸਰਕਾਰ ਦੀ ਸੋਚ ਜਿਹੜੀ ਆ ਉਹ ਮਾੜੀ ਨਹੀਂ ਤੇ ਉਹ ਲੋਕਾਂ ਦੇ ਨਾਲ ਆ। ਜੇ ਨਸ਼ੇ ਬੰਦ ਕਰਨ ਦੀ ਗੱਲ ਇਹ ਇਹ ਮੁੱਦਾ ਇਲੈਕਸ਼ਨ ਚੱਕਿਆ ਸੀਗਾ ਤਾਂ ਸਰਕਾਰ ਉਹਦੇ ਤੇ ਪੂਰੀ ਤਰ੍ਹਾਂ ਫੁੱਲ ਚੜਾਊਗੀ, ਅਸੀਂ ਉਹਦੇ ਤੋਂ ਪਿੱਛੇ ਨਹੀਂ ਹਟਦੇ।
ਕੀ ਮੈਡਮ ਲੱਗਦਾ ਆਉਣ ਵਾਲੇ ਸ- ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਇੱਕ ਵਾਰ ਫਿਰ ਰੰਗਲਾ ਪੰਜਾਬ ਬਣੇਗਾ? ਕਿਉਂਕਿ ਨਸ਼ੇ ਨੂੰ ਲੈ ਕੇ ਕਾਫੀ ਗੱਲਬਾਤ ਚੱਲ ਰਹੀ ਹੈਗੀ ਹੈ।
ਹੂੰ ਨਸ਼ਾ ਇੱਕ ਇਹੋ ਜਿਹਾ ਮੁੱਦਾ, ਮੈਂ ਇਹ ਕਹੂੰਗੀ ਕਿ ਇਹੋ ਜਿਹੀ ਬਿਮਾਰੀ ਆ ਜਿਹਨੇ ਪੰਜਾਬ ਨੂੰ ਦੇਖੋ ਕੋਈ ਇਹਦੇ ਚ ਸ਼ੱਕ ਨਹੀਂ ਵੀ ਬੁਰੀ ਤਰ੍ਹਾਂ ਜਕੜਿਆ ਹੋਇਆ। ਪਰ ਇੱਕ ਗੱਲ ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਵੀ ਨਸ਼ੇ ਦਾ ਜਿਹੜੀ ਸ਼ੁਰੂਆਤ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਨਹੀਂ ਕੀਤੀ ਨਾ। ਉਹ ਤਾਂ ਸਟਾਰਟ ਆ ਜਿਹੜਾ ਵੱਡੀਆਂ ਵੱਡੀਆਂ ਪਾਰਟੀਆਂ ਇੱਥੇ ਰਹਿ ਗਈਆਂ, ਅਕਾਲੀ ਦਲ ਰਹਿ ਗਿਆ, ਕਾਂਗਰਸ ਰਹਿ ਗਈ ਸਭ ਤੋਂ ਵੱਡੀ ਪਾਰਟੀ। ਸੋ ਉਹਨਾਂ ਦੇ ਟਾਈਮ ਤੇ ਨਸ਼ਾ ਪੰਜਾਬ ਦੇ ਵਿੱਚ ਪਸਰਿਆ। ਠੀਕ ਆ, ਉਹਨੂੰ ਕੰਟਰੋਲ ਕਰਨ ਲਈ ਇੱਕ ਢਾਂਚਾ, ਇੱਕ ਸਿਸਟਮ, ਇੱਕ ਸਟਰਕਚਰ, ਇੱਕ ਜਿਹੜਾ ਆ ਚਾਹੀਦਾ ਗਾ।
ਸੋ ਢਾਈ ਤਿੰਨ ਸਾਲ ਤਿੰਨ ਤਿੰਨ ਸਾਲ ਬੀਤ ਚੁੱਕੇ ਆ ਜੀ, ਦੋ
ਤੇ
ਸਾਲ ਚ ਦੱਸੋ ਵੀ ਕੰਟਰੋਲ ਹੈ, ਵਧਿਆ ਜ਼ਰੂਰ ਹੈ।
ਉਹ ਭਰਾਵਾ ਢਾਈ ਸਾਲ ਤਾਂ ਕੁਝ ਵੀ ਨਹੀਂ ਹੁੰਦੇ।
ਪੰਜ ਸਾਲ ਤਾਂ ਪਿਛਲੇ ਵੀ।
ਇਹ ਇਹ ਕਿੰਨੇ ਕਿੰਨੇ ਸਾਲ ਮੈਨੂੰ ਦੱਸੋ, ਕਾਂਗਰਸ ਕਿੰਨੇ ਸਾਲ ਕਿਵੇਂ ਕਿਵੇਂ ਟਨਿਓਰ ਲਾ ਲਾ ਸੱਤਾ ਚ ਆਈ ਆ, ਅਕਾਲੀ ਦਲ ਕਿਵੇਂ ਕਿੰਨੇ ਸੱਤਾ ਚ ਕਿੰਨੇ ਕਿੰਨੇ ਟਨਿਓਰ ਰਹੇ ਆ,
ਤੁਹਾਡੇ ਤੁਹਾਡੇ ਮੁਤਾਬਕ ਕਿੰਨੇ ਕਿੰਨੇ ਸਾਲ ਲੱਗ ਸਕਦੇ,
ਕ੍ਰਾਈਮ
ਉਹ ਕਿੱਥੇ ਸੀਗੇ?
ਕਿੰਨਾ ਸਮਾਂ ਲੱਗ ਸਕਦਾ, ਕਿੰਨਾ ਸਮਾਂ ਲੱਗ ਸਕਦਾ ਤੁਹਾਡੇ ਮੁਤਾਬਕ ਵੀ ਇਹ
ਨਹੀਂ, ਇਹਨਾਂ ਚੀਜ਼ਾਂ ਦਾ ਦੇਖੋ ਕੋਈ ਸਮਾਂ ਆਪਾਂ ਕਹਿ ਦਈਏ ਵੀ ਮੈਂ ਅੱਜ ਤੁਹਾਨੂੰ ਕਹਿ ਦਾਂ ਵੀ ਮਹੀਨਾ ਦੋ ਮਹੀਨਿਆਂ 'ਚ, ਇਹ ਗੱਲਾਂ ਦੇ ਕੋਈ ਸਮੇਂ ਨਹੀਂ ਹੁੰਦੇ।
ਕ੍ਰਾਈਮ
ਜੇ ਇਹਨਾਂ ਗੱਲਾਂ ਦੇ ਆਪਾਂ ਸਮੇਂ ਮਿੱਥ ਕੇ ਚੱਲਦੇ ਹੁੰਦੇ ਤਾਂ ਹੁਣ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਹੁੰਦਾ।
ਇਲੈਕਸ਼ਨਾਂ ਤੋਂ ਪਹਿਲਾਂ ਤਾਂ
ਮਤਲਬ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਛੋਟੀ ਜਿਹੀ, ਮੰਨ ਲਓ ਲੋਕਲ ਲੈਵਲ ਤੇ ਕਿਸੇ ਨਸ਼ੇ ਤਸਕਰ ਨੂੰ ਕਹਿ ਕੇ ਛੋਟੇ ਜਿਹੇ ਨੂੰ ਪਿੰਡ 'ਚ ਹੀ ਆਪਾਂ ਚੁਕਾ ਦਿੰਦੇ ਆ ਵੀ ਤੁਸੀਂ ਇਹਨੂੰ ਲੈ ਜਾਓ ਜੀ ਚੱਕ ਕੇ, ਤਾਂ ਵਿਦਨ ਮੀਨ ਟਾਈਮ ਘੰਟੇ ਦੋ ਘੰਟਿਆਂ ਦੇ ਵਿੱਚ ਸਾਰੇ ਪਿੰਡ ਵਾਲੇ ਕਹਿੰਦੇ ਵੀ ਸਾਡਾ ਮੁੰਡਾ ਤਾਂ ਬੇਕਸੂਰ ਹੈ, ਇਹਨੂੰ ਛੱਡ ਦਿਓ। ਸੋ ਗੱਲ ਇੱਕ ਨਹੀਂ ਹੁੰਦੀ, ਹਰ ਕਿਸੇ ਦੇ ਸੈਂਟੀਮੈਂਟਸ ਨੂੰ ਧਿਆਨ 'ਚ ਰੱਖਣਾ, ਜਿਹੜੇ ਤੁਹਾਡੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਦਿੱਤਾ, ਜਿਨ੍ਹਾਂ ਨੇ ਸਰਕਾਰ ਬਣਾਈ, ਉਹਨਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਣਾ, ਪਲੱਸ ਨਸ਼ੇ ਨੂੰ ਜਿਹੜਾ ਕੰਟਰੋਲ ਕਰਨਾ, ਉਹਨਾਂ ਨੂੰ ਕਿਵੇਂ ਨੱਥ ਮਾਰਨੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਸਰਕਾਰ ਮੀਨਸ ਬਹੁਤ ਵੱਡੀ ਜ਼ਿੰਮੇਵਾਰੀ।
ਮੋਬਾਈਲ।